ਅੱਜ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਦੁਬਾਰਾ ਫੇਰ ਹਾਜ਼ਰ ਹੋਏ ਹਾਂ। ਹਾਜ਼ਰ ਹੋਏ ਹਾਂ ਪੋਹ ਮਹੀਨੇ ਕਰਕੇ, ਪਹਿਲਾਂ ਵੀ ਇੱਕ ਵਾਰ ਹਾਜ਼ਰ ਹੋਏ ਸੀ, ਅੱਜ ਫੇਰ ਅਸੀਂ ਹਾਜ਼ਰ ਹੋਏ ਹਾਂ। ਧੁੰਦ ਦਾ ਸਮਾਂ ਹੈ, ਅਸੀਂ ਆਪਣੀ ਪਬਲਿਕ ਨੂੰ ਅਪੀਲ ਕਰਦੇ ਹਾਂ, ਸਾਡੇ ਚਾਚੇ ਤਾਏ ਭੈਣਾਂ ਮਾਤਾ ਜਿਹੜੀਆਂ ਮੇਨ ਰੋਡਾਂ ਤੇ ਸੈਰਾਂ ਕਰਦੀਆਂ, ਉਹਨਾਂ ਨੂੰ ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਅਪੀਲ ਕਰਦੇ ਹਾਂ ਵੀ ਜੇ ਸੈਰ ਕਰਨੀ ਹੈ ਤਾਂ ਲਿੰਕ ਰੋਡ ਤੇ ਕਰੋ, ਪਿੰਡ ਦੇ ਗਰਾਊਂਡ ਦੇ ਵਿੱਚ ਕਰ ਲਓ, main road ਤੇ ਸੈਰ ਨਾ ਕਰੋ। ਕਿ ਧੁੰਦ ਦਾ ਸਮਾਂ ਹੈ, ਪੋਹ ਮਹੀਨਾ ਚੜਿਆ ਹੋਇਆ ਹੈ, ਦੋ ਮਹੀਨੇ ਜਿਹੜੇ ਇਹ ਧੁੰਦ ਦੇ ਨੇ, ਇੰਨੀ ਧੁੰਦ ਪੈਂਦੀ ਹੈ ਔਰ ਬੱਸਾਂ ਟਰੱਕਾਂ ਕਾਰਾਂ ਵਾਲਿਆਂ ਨੂੰ ਨਹੀਂ ਦਿਖਦਾ ਕੁਛ ਰੋਡ ਤੇ। ਜੋ ਨਵਾਂ ਮੋਟਰ ਵਹੀਕਲ ਐਕਟ ਬਣਿਆ ਹੈ, ਉਹਦੇ ਵਿੱਚ ਕਾਨੂੰਨ ਸਭ ਨੂੰ ਇੱਕ ਬਣਿਆ ਹੋਇਆ ਹੈ। ਜੇ ਕਿਸੇ ਦਾ ਐਕਸੀਡੈਂਟ ਵੀ ਹੋ ਜਾਂਦਾ ਹੈ ਤਾਂ ਉਹਨੂੰ ਦਸ ਸਾਲ ਦੀ ਸਜ਼ਾ ਔਰ ਸੱਤ ਲੱਖ ਰੁਪਈਆ ਜੁਰਮਾਨਾ ਹੈ। ਮੈਂ ਪਬਲਿਕ ਨੂੰ ਅਪੀਲ ਕਰਦਾ, ਜਿਹੜੀ ਵੀ ਸੈਰ ਕਰਨੀ ਹੈ ਤੁਸੀਂ, ਕਿਸੇ ਡਾਕਟਰ ਨੇ ਤੁਹਾਨੂੰ ਸੈਰ ਕਰਨੀ ਦੱਸੀ ਹੈ, ਉਹ ਲਿੰਕ ਰੋਡ ਤੇ ਕਰ ਲਓ, main road ਤੇ ਨਾ ਚੜੋ। ਦੇਖੋ, ਧੁੰਦ ਦਾ ਸਮਾਂ, ਬੱਸਾਂ ਵਾਲਿਆਂ ਕੋਲ ਸੀਮਤ ਸਮਾਂ ਹੁੰਦਾ, ਬੱਸਾਂ ਵਾਲਿਆਂ ਨੂੰ ਤੋਰਨੀ ਬੱਸ ਪੈਂਦੀ ਹੈ, ਸਵਾਰੀ ਚੜ੍ਹਨ ਤੋਂ ਪਹਿਲਾਂ ਸਮਾਂ ਪੁੱਛਦੀ ਹੈ। ਇਸ ਕਰਕੇ ਮੈਂ ਦੂਸਰੀ ਵਾਰ ਅੱਜ ਜਨਤਾ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਮੈਂ ਜਨਤਾ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਧੁੰਦ ਦਾ ਸਮਾਂ ਹੈ, ਬਿਲਕੁਲ ਰੋਡ ਤੇ ਸੈਰ।